ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਠਾਈ ਦਸੰਬਰ ਯਾਨੀ ਕਿ ਚੌਦਾਂ ਪੋਹ ਦਾ ਦਿਨ ਹੈ ਜੋ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਸੰਗਤ ਜੀ, ਇਹ ਉਹ ਸਥਾਨ ਹੈ ਜਦੋਂ ਸ਼ਹੀਦੀ ਤੋਂ ਬਾਅਦ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਮ੍ਰਿਤਕ ਸਰੀਰ ਨੂੰ ਸੁੱਟ ਦਿੱਤਾ ਸੀ। ਉਸੇ ਸਥਾਨ ਤੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਸੁਭਾਈਮਾਨ ਹੈ। ਇਸ ਦੇ ਕੋਲੋਂ ਦੀ ਇੱਕ ਨਦੀ ਵਹਿੰਦੀ ਸੀ ਤੇ ਜੰਗਲਾਂ ਵਾਲਾ ਇਲਾਕਾ ਸੀ। ਵਜ਼ੀਰ ਖਾਨ ਨੇ ਇਹ ਵੀ ਐਲਾਨ ਕੀਤਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਦੇ ਮ੍ਰਿਤਕ ਸਰੀਰ ਦਾ ਅੰਤਮ ਸੰਸਕਾਰ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੈ। ਪਰ ਸਰਹੰਦ ਦਾ ਦੌਲਤਮੰਦ ਇੱਕ ਸ਼ਖਸ ਜਿਸ ਦਾ ਨਾਮ ਟੋਡਰਮਲ ਸੀ, ਸਰਹੰਦ ਦਾ ਇੱਕ ਦੌਲਤਮੰਦ ਸ਼ਖਸ ਜਿਸ ਦਾ ਨਾਮ ਟੋਡਰਮਲ ਸੀ, ਉਹਨਾਂ ਦੀ ਜਹਾਜ਼ ਵਰਗੀ ਹਵੇਲੀ ਤੋਂ ਆਪ ਜੀ ਅੰਦਾਜ਼ਾ ਲਗਾ ਸਕਦੇ ਹੋ ਉਸ ਟਾਈਮ ਦੇ ਅਮੀਰ ਘਰਾਣੇ ਚੋਂ ਸਨ। ਭਾਈ ਦੀਵਾਨ ਟੋਡਰਮਲ ਜੀ ਵਜ਼ੀਰ ਖਾਨ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਤੁਸੀਂ ਇੰਨਾ ਜ਼ੁਲਮ ਨਾ ਕਰੋ, ਘੱਟੋ ਘੱਟ ਬੱਚਿਆਂ ਤੇ ਮਾਤਾ ਜੀ ਦਾ ਅੰਤਮ ਸੰਸਕਾਰ ਤਾਂ ਕਰ ਲੈਂਦੇ ਹੋ। ਤੇ ਵਜ਼ੀਰ ਖਾਨ ਬਹੁਤ ਕਹਿਣ ਦੇ ਬਾਅਦ ਹਾਮੀ ਭਰਦਾ ਹੈ, ਪਰ ਇਹ ਕਹਿੰਦਾ ਹੈ ਕਿ ਮੇਰੀ ਇੱਕ ਸ਼ਰਤ ਹੈ। ਤਾਂ ਭਾਈ ਟੋਡਰਮਲ ਜੀ ਨੇ ਕਿਹਾ, ਜੋ ਕਹੋਗੇ ਉਹ ਸ਼ਰਤ ਮੈਨੂੰ ਮਨਜ਼ੂਰ ਹੈ। ਤੇ ਵਜ਼ੀਰ ਖਾਨ ਕਹਿੰਦਾ ਹੈ, ਜਿੰਨੀ ਜ਼ਮੀਨ ਇਹਨਾਂ ਤਿੰਨਾਂ ਦੇ ਸੰਸਕਾਰ ਵਾਸਤੇ ਚਾਹੀਦੀ ਹੈ, ਓਨੀ ਜ਼ਮੀਨ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਲੈਣੀ ਪਏਗੀ। ਭਾਈ ਟੋਡਰਮਲ ਜੀ ਆਖਦੇ ਹਨ, ਮੈਨੂੰ ਮਨਜ਼ੂਰ ਹੈ। ਸੰਗਤ ਜੀ, ਇਹ ਕੋਈ ਛੋਟੀ ਮੋਟੀ ਰਕਮ ਨਹੀਂ ਸੀ। ਕਿਹਾ ਜਾਂਦਾ ਹੈ ਕਿ ਅੰਤਮ ਸੰਸਕਾਰ ਕਰਨ ਵਾਸਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਇਹ ਜ਼ਮੀਨ ਖਰੀਦਣੀ ਪਈ ਸੀ। ਭਾਈ ਟੋਡਰਮਲ ਜੀ ਨੇ ਇਤਨੀ ਜੀ ਜ਼ਮੀਨ ਖਰੀਦਣ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ ਸੀ। ਭਾਈ ਟੋਡਰਮਲ ਜੀ ਦਾ ਕਹਿਣਾ ਸੀ, ਜਿਸ ਪਿਤਾ ਨੇ ਧਰਮ ਵਾਸਤੇ ਆਪਣਾ ਪੂਰਾ ਪਰਿਵਾਰ ਕੁਰਬਾਨ ਕਰ ਦਿੱਤਾ ਹੋਵੇ, ਉਹਨਾਂ ਵਾਸਤੇ ਤਾਂ ਇਹ ਕੁਝ ਵੀ ਨਹੀਂ ਹੈ। ਸੰਗਤ ਜੀ, ਇਸ ਤੋਂ ਬਾਅਦ ਜਿੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਸਨ, ਉਸ ਤੋਂ ਕੁਝ ਕੁ ਦੂਰੀ ਤੇ ਜਿੱਥੇ ਅੰਤਮ ਸੰਸਕਾਰ ਕਰਨ ਵਾਲੀ ਜਗ੍ਹਾ ਨੂੰ ਖਰੀਦਿਆ ਗਿਆ, ਜਿੱਥੇ ਅੱਜ ਆਲੀਸ਼ਾਨ ਗੁਰਦੁਆਰਾ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਭਾਈਮਾਨ ਹੈ। ਸੰਗਤ ਜੀ, ਇਸ ਜਗ੍ਹਾ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਿਹਾ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਇਸ ਜਗ੍ਹਾ ਤੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਅੰਤਮ ਸੰਸਕਾਰ ਦੇ ਵੇਲੇ ਦੀਵਾਨ ਟੋਡਰਮਲ ਜੀ ਤੇ ਉਹਨਾਂ ਦਾ ਸਾਰਾ ਪਰਿਵਾਰ ਇਸ ਦੇ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦਾ ਸਾਰਾ ਪਰਿਵਾਰ, ਇਸ ਤੋਂ ਬਾਅਦ ਭਾਈ ਤਿਰਲੋਕਾ ਤੇ ਰਾਮਾ ਜੀ ਵੀ ਉੱਥੇ ਮੌਜੂਦ ਸਨ ਅਤੇ ਗੁਰੂ ਸਾਹਿਬ ਜੀ ਨੂੰ ਅਥਾਹ ਪਿਆਰ ਕਰਨ ਵਾਲੀ ਸੰਗਤ ਵੀ ਉੱਥੇ ਮੌਜੂਦ ਸੀ। ਇਸ ਤਰ੍ਹਾਂ ਅੰਤਮ ਸੰਸਕਾਰ ਦੀਆਂ ਰਸਮਾਂ ਨੂੰ ਪੂਰੀਆਂ ਕਰ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਭਾਈ ਟੋਡਰ ਮੱਲ ਜੀ ਦੀ ਸੇਵਾ ਨੂੰ ਕੋਟਾਨ ਕੋਟ ਵਾਰ ਸੀਸ ਨਿਵਾਨੀ ਹਾਂ। ਸੰਗਤ ਜੀ, ਇਸ ਦੇ ਨਾਲ ਕੁਝ ਹੋਰ ਨਾਮ, ਜਿੱਦਾਂ ਕਿ ਇੱਕ ਤਰਫ ਜ਼ਾਲਮ ਲੋਕ ਵਜ਼ੀਰ ਖਾਨ, ਵਜ਼ੀਰ ਖਾਨ ਦਾ ਕਾਜੀ ਅਤੇ ਗੰਗੂ ਵਰਗੇ ਲੋਕ, ਉਧਰ ਦੂਜੇ ਪਾਸੇ ਕੁਝ ਭਲੇ ਲੋਕ ਵੀ ਸਨ, ਜਿੱਦਾਂ ਨਵਾਬ ਮਲੇਰਕੋਟਲਾ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਵਾਸਤੇ ਹਾ ਦਾ ਨਾਰਾ ਮਾਰਿਆ ਸੀ, ਜਿਨ੍ਹਾਂ ਨੇ ਕਿਹਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦੇਣਾ ਚਾਹੀਦਾ ਹੈ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਇਹਨਾਂ ਤੋਂ ਇਲਾਵਾ ਵਜ਼ੀਰ ਖਾਨ ਦੀ ਪਤਨੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦੇਣ ਵਾਸਤੇ ਵਜ਼ੀਰ ਖਾਨ ਦੇ ਅੱਗੇ ਬਹੁਤ ਤਰਲੇ ਪਾਏ ਸੀ। ਇਹਨਾਂ ਤੋਂ ਇਲਾਵਾ ਕੁੰਮਾ ਮਾਸ਼ਕੀ ਜੀ, ਜਿਨ੍ਹਾਂ ਨੇ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਆਪਣੇ ਘਰ ਰੱਖਿਆ ਤੇ ਉਹਨਾਂ ਦੀ ਅਥਾਹ ਸੇਵਾ ਕੀਤੀ। ਇਸ ਤੋਂ ਇਲਾਵਾ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਠੰਡੇ ਬੁਰਜ ਦੇ ਵਿੱਚ ਬੈਠੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਲਾ ਕੇ ਆਪਣੀ ਸੇਵਾ ਨਿਭਾਈ। ਸੰਗਤ ਜੀ, ਜਦੋਂ ਇਸ ਤੋਂ ਬਾਅਦ ਵਜ਼ੀਰ ਖਾਨ ਨੂੰ ਪਤਾ ਲੱਗਿਆ ਤੇ ਇਸ ਤੋਂ ਬਾਅਦ ਵਜ਼ੀਰ ਖਾਨ ਨੇ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਭਾਈ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਤੇ ਸੇਵਾ ਨੂੰ ਮੈਂ ਬਾਰੰਬਾਰ ਪ੍ਰਣਾਮ ਕਰਦੀ ਹਾਂ। ਇਸ ਤੋਂ ਬਾਅਦ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਅੰਤਮ ਸੰਸਕਾਰ ਕੀਤਾ, ਮੇਰਾ ਉਹਨਾਂ ਦੇ ਅੱਗੇ ਵੀ ਕੋਟਾਨ ਕੋਟ ਵਾਰ ਸੀਸ ਝੁਕਦਾ ਹੈ। ਰੱਬੀ ਰੂਹਾਂ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹ ਸੇਵਾਵਾਂ ਨਿਭਾਈਆਂ। ਵੀਡੀਓ ਦੇ ਅੰਤ ਵਿੱਚ ਸੰਗਤ ਜੀ, ਮੈਂ ਆਪ ਸਭਨਾਂ ਦਾ ਧੰਨਵਾਦ ਕਰਨਾ ਚਾਹਾਂਗੀ। ਮੈਂ ਗੁਰੂ ਸਾਹਿਬ ਜੀ ਦਾ, ਮਾਤਾ ਗੁਜਰ ਕੌਰ ਜੀ ਦਾ, ਚਾਰੋਂ ਸਾਹਿਬਜ਼ਾਦਿਆਂ ਦਾ ਕੋਟਾਨ ਕੋਟ ਵਾਰ ਧੰਨਵਾਦ ਕਰਦੀ ਹਾਂ ਅਤੇ ਸੀਸ ਝੁਕਾਉਂਦੀ ਹਾਂ ਗੁਰੂ ਸਾਹਿਬ ਜੀਆਂ ਅੱਗੇ, ਜਿਨ੍ਹਾਂ ਨੇ ਸਾਨੂੰ ਜੀਣ ਦੀ ਰਾਹ ਸਿਖਲਾਈ, ਸੱਚ ਦੇ ਖਿਲਾਫ ਲੜਨਾ, ਜ਼ੁਲਮ ਦੇ ਖਿਲਾਫ ਖੜੇ ਹੋਣਾ ਸਿਖਾਇਆ। ਜੇਕਰ ਮਨ ਦੇ ਵਿੱਚ ਪਰਮਾਤਮਾ ਦਾ ਧਿਆਨ ਹੋਵੇ ਤਾਂ ਤਾਂ ਹਰ ਮੁਸੀਬਤ ਨੂੰ ਹੱਸਦੇ ਹੱਸਦੇ ਹੱਲ ਕੀਤਾ ਜਾ ਸਕਦਾ ਹੈ ਅਤੇ ਜੇ ਮਨ ਵਿੱਚ ਗੁਰਬਾਣੀ ਨਾਲ ਪਿਆਰ ਹੋਵੇ ਤਾਂ ਕਿਸੇ ਵੀ ਉਮਰ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਸੋ ਆਪ ਜੀ ਮੇਰੀ ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।